ਹਾਂਜੀ ਹਾਂਜੀ ਹੋਏ ਨਹੀਂ ਵੇਲੇ ਆਉਂਗੋ ਗਿਆ ਦੱਸੋ ਜਦੋਂ ਕਿ ਤੇ ਫੋਨ ਕਰਕੇ ਵੇਹੋ ਨਾ ਫੋਨ ਵੇਟਿੰਗ ਚ ਹੁੰਦਾ ਉਹ ਮੈਨੂੰ ਪਤਾ ਹੈ ਮੰਤਰੀਆਂ ਸੰਪੂਰਨ ਪਾਪਾ ਹੁੰਦੇ ਆ ਹੀ ਕੀ ਕਹਿੰਦੇ ਪਾਪਾ ਜੀ ਕੋਈ ਨਹੀਂ ਪਾਪਾ ਕਹਦਾ ਹਾਂ ਦੀਗਾ ਉਹ ਧੀਆ ਵੈਸੇ ਫਰਕ ਹੈਗਾ ਨਾ ਮੰਮਾ ਨੂੰ ਹਾਇਆ ਹੀ ਆ ਪਰ ਇਹ ਟੈਸਟ ਆਉਣਗੇ ਫੇਰ ਪਤਾ ਲੱਗੇਗਾ ਫਿਰ ਟੈਸਟ ਨਹੀਂ ਆਇਆ ਕੱਲ ਦੇ ਉਹ ਕੋਈ ਆ ਗਿਆ ਉਹ ਸਾਰੇ ਠੀਕ ਹੈ ਜੇ ਉਹ ਠੀਕ ਆ ਤਾਂ ਹੁਣ ਗਾੜੀ ਹੋਰ ਗਾਂ ਨਹੀਂ ਗਾਂ ਤੁਰੇ ਜਾਂਦੇ ਆ ਯਾਰ ਇਹ ਤੁਹਾਨੂੰ ਕੀ ਪ੍ਰੋਬਲਮ ਕੀ ਜ਼ਿਆਦਾ ਕੀ ਕ੍ਰੇਟ ਹੋ ਰਹੀ ਆ ਲੀਵਰ ਦੀ ਇਨਫੈਕਸ਼ਨ ਆ ਰਹੀ ਯਾਰ ਹੋਰ ਕੁਝ ਨਹੀਂ ਹੈ ਕਿਹੜੀ ਵੀ ਰਿਪੋਰਟ ਹੁੰਦੀ ਆ ਉਹਦੇ ਚ ਲੀਵਰ ਦਾ ਥੋੜਾ ਬਹੁਤ ਕੁਝ ਨਾ ਕੁਝ ਆਉਂਦਾ ਉਹਦੇ ਕਾਰਨ ਸਿਰਫ ਪੇਨ ਹੁੰਦੀ ਹੋਣੀ ਆ ਕਿਉਂਕਿ ਜਦੋਂ ਇਨਫੈਕਸ਼ਨ ਹੋਵੇ ਨਾ ਉਹ ਕੁਝ ਖਾਦਾ ਜਦੋਂ ਕੁਝ ਖਾਦਾ ਲੀਵਰ 'ਚ ਕੋਈ ਵੀ ਮੂਵਮੈਂਟ ਹੋਏ ਤਾਂ ਪੇਨ ਹੋਣੀ ਹੋਣੀ ਮੇਰੀ ਗੱਲ ਸੁਣ ਬਹੁਤ ਜਦੋਂ ਇਨਫੈਕਸ਼ਨ ਆਵੇ ਨਾ ਪੇਨ ਹੁੰਦੀ ਹੁੰਦੀ ਆ ਕਿਉਂਕਿ ਮੇਰੇ ਬ੍ਰਦਰ ਤੇ ਇਨਫੈਕਸ਼ਨ ਆ ਨਾ ਉਹਦੇ ਲੀਵਰ 'ਚ ਹੀ ਵੀ ਆ ਤਾਂ ਉਦਾਂ ਵੀ ਉਹ ਜੋ ਕੁਝ ਵੀ ਖਾਂਦਾ ਉਹਦੇ ਪੇਨ ਹੁੰਦੀ ਹੈ ਵੱਡੇ ਦੀ। ਸੁੱਕਦੀ। ਉਹਦਾ ਜੋ ਮੈਸੀ ਕੀ ਡੀਆਂ ਕਰਨ ਲਈ ਮੈਂ ਮੈਸੀ ਕਰਨ ਲਈ ਹਾਂ ਕਿ ਮੈਂ ਹਲੇ ਨਹੀਂ ਚੈੱਕ ਕਰਨਾ ਜਿੱਦ ਤੱਕ ਸਮਝਾਂਗੇ ਉਦੋਂ ਚੈੱਕ ਕਰਾਂਗੇ। ਉਹ ਵੀ ਚੈੱਕ ਕਰ ਲਾਂਗੇ। ਹੁਣ ਤੇ ਕੱਲ ਕਰਨਾ ਸੀ। ਤੁਹਾਡਲੇ ਸੀ ਪੀਰੀਅਡ ਤੇ ਅੱਜ ਫੇਰ ਆ ਗਈ ਹੈ। ਹਲੇ ਹੁਣ ਮੈਨੂੰ ਮੈਂ ਪੁੱਛਿਆ ਸੀ ਨਾ ਉਹ ਕਹਿੰਦੇ 7-8 ਦਿਨ ਬਾਅਦ ਚੈੱਕ ਕਰਿਓ। ਇਦੇ ਵਿੱਚ ਕੁਛ ਨਹੀਂ ਆਉਂਦੀ ਕੋਈ ਫਾਇਦਾ ਨਹੀਂ ਹੈਗਾ ਜੇ ਚੈੱਕ ਵੀ ਕਰ ਲੋਗੇ ਕੁਛ ਨਹੀਂ ਪਤਾ ਲੱਗਣਾ ਤਾਂ ਕਰਕੇ ਕਹਿੰਦੀਆਂ 7-8 ਦਿਨ ਮਗਰ ਇਹ ਚੱਕਣਾ ਚੰਗਾ ਇਹ ਸਿੱਪਰਿਆ ਇਹਨਾਂ ਨੂੰ ਫੰਪੂਗੇ ਕਿੱਥੇ ਇੱਕ ਟੋਸ ਗਾਉ ਇੱਕ ਟੋਸ ਸੁਗਾ ਤੇ ਜੀ ਕਰੇ ਆ ਕੀ ਆ ਕੀ ਸਾਭਣੀ ਆਪਣੇ ਪਰਸਾ ਚ ਤੇ ਯਾਰੋ ਫੋਲ ਤਲਾਸ਼ੀ ਕਰ ਲੈਂਦੀ ਕਦੀ ਕਦੀ ਰੋ ਥੋੜੀ ਨਾ ਥਾਮਾ ਲਗਾਉਣ ਨੂੰ ਨਿਕਾਲਾ ਕੇ ਰੱਖਣਾ ਕਿੱਥੇ ਲਗਾਉਾਂ ਆਨੇ ਜਾਂਦੇ ਹੀ ਤੇ ਟਿਕਟੇਵਨ ਨਾਲ ਫਲਿਵਰਾ ਦਾ ਮੇਰਾਤ ਨੂੰ ਲਾ ਦੇਣੀ ਹੁੰਦੀ ਹੈ ਯਰ ਫੋ ਕਲਕ ਯੋ ਲਾਉਣੇ ਨਹੀਂ ਫਤਤ ਨਾ ਆ ਤਾਂ ਲਈ ਦੀ ਜਾਉ ਤਾਂ ਨਹੀਂ ਕੋਈ ਵੀ ਫਤਤ ਲੱਗਣਾ ਨਹੀਂ ਹੋਣਾ ਅਸੇ ਤੁੰਗ ਕੋਈ ਨਹੀਂ ਉਦਨੀ ਨਹੀਂ ਆਜਾ ਹੋਏਗਾ ਅੱਛਾ ਜੇ ਤਾਂ ਮੈਂ ਕਿਹਾ ਇਹ ਤਾਂ ਖਾਣ ਨੂੰ ਔਰ ਯਾਰ ਨਹੀਂ ਬਾਈ ਹੀ ਭੈਣ ਚਲੋ ਹੋ ਗਿਆ ਲਫਿਰ ਤੈਨੂੰ ਪਤਾ ਮੇਰਾ ਕਿੰਨਾ ਮੂਡ ਖਰਾਬ ਹੋਇਆ ਹੈਗਾ ਸਾਲਾ ਮਾਹੀ ਵੀ ਮੂਡ ਹੀ ਖਰਾਬ ਰਹੀਦਾ ਪਤਾ ਨਹੀਂ ਯਾਰ ਪਤਾ ਨਹੀਂ ਕਿਉਂ ਕਿ ਤੁਸੀਂ ਤੇ ਇੱਕ ਤਾਂ ਕੰਮ ਗੰਦੇ ਕਰਾਉਂਦੇ ਹੋ ਕਿੰਨੇ ਕਰਾਉਂਦੇ ਹੂੰ ਕਿਦਾਂ ਮੜਿਆ ਇੱਧਰ ਉੱਧਰ ਟੱਚ ਹੋ ਗਿਆ ਸਮਝ ਨਹੀਂ ਉਹ ਦੱਪੇ ਗਿਆ ਨਾਲ ਜਦੋਂ ਤੁਸੀਂ ਉਹ ਅਸਾਂ ਨਹੀਂ ਕੀ ਇਹਨਾਂ ਲੋਗੂ ਕੀ ਆਕਾਸ਼ ਦੇ ਰਹੇ ਨੇ ਕੀ ਕੀ ਹੁੰਦਾ ਉਹ ਕਦੇ ਨਹੀਂ ਲਾਈ ਕਦ ਲਈ ਲਈ ਉਹਨਾਂ ਨੂੰ ਫਰਕ ਪੈਂਦਾ ਅੰਦੇ ਲਾ ਕੇ ਸੌਣੀ ਤੇਈ ਦੀ ਹੈ ਕੀ ਫਰਕ ਪੈਂਦਾ ਨਾਲ ਵੱਡੇ ਹੁੰਦੇ ਆ ਮੈਂ ਕਿ ਲਾ ਕੇ ਨਹੀਂ ਸੌਂਦੀ ਕਿ ਮੈਂ ਉਦੋਂ ਹੀ ਫੱਕ ਸੌਣੀ ਸੀ ਸਿਰੋਤੋਂ ਮੈਨੂੰ ਆਦਾ ਤਾਂ ਫੇਰ ਮੈਂ ਨਹੀਂ ਕਦੀ ਉਤਾਰ ਕੇ ਸੁੱਤੀ ਇਹ ਮੈਨੂੰ ਦੀਦੀ ਦੱਸੰਦਾ ਹੈ ਕਲਦੀਪ ਕਹਿੰਦੇ ਮੈਂ ਉਹਨਾਂ ਨੂੰ ਕਹਿੰਦੀ ਤਾਂ ਦੀਨ ਨਹੀਂ ਬਰਸ ਵੱਡੀ ਉਹਨਾਂ ਦੀ ਬਹੁਤ ਜ਼ਿਆਦੀ ਫਰ ਬਹੁਤ ਜ਼ਿਆਦੀ ਕਿ ਮੈਂ ਉਹਨਾਂ ਨੂੰ ਕਹਿੰਦੀ ਆ ਥੋੜੇ ਕ ਮੈਨੂੰ ਦੇ ਦੋ ਮੇਰੇ ਤੇ ਛੋਟੇ ਛੋਟੇ ਕਹਿੰਦੇ ਕਹਿੰਦੇ ਜੇ ਵੱਡੇ ਕੰਨੇ ਤਾਂ ਹਲਾ ਲਾ ਕੇ ਸੌਂ ਜਾ ਕਰ ਜਿਦਾਂ ਨਾ ਨੀਂ ਨਾ ਹਨਾ ਔਇਲ ਲੀਨ ਡਾਇਨਾ ਫਿਰੋਂ ਤਾਂ ਉਹਨੂੰ ਕੱਚਾ ਕਰਕੇ ਨਾ ਮਤਲਬ ਇਹਦੇ ਉੱਪਰ ਗੋਲ ਗੋਲ ਮ사ਜ ਕਰਨ ਨਾ ਕੀ ਕਰਿਆ ਕਰ ਕੀ ਕਰਕੇ ਯਾਰ ਕਹਿੰਦੇ ਰਾਤ ਨੂੰ ਜਦੋਂ ਸੌਂਨੀ ਆ ਬਰਾ ਉਤਾਰ ਦਿਆ ਕਰ ਠੀਕ ਆ ਤੇ ਚਿਹਰੇ ਜਦੋਂ ਨਹਾਣਾ ਹੁੰਦਾ ਵਾ ਨਾ ਤੇਲ ਲਾ ਕੇ ਨਾ ਥੋੜਾ ਜਾ ਉਹਨੂੰ ਕੱਚਾ ਕਰਕੇ ਪਾਣੀ ਪਾ ਕੇ ਵਿੱਚ ਮਤਲਬ ਤੇ ਇਹਦੇ ਉੱਪਰ ਮਤਲਬ ਗੋਲ ਗੋਲ ਮ사ਜ ਆਕੇ ਤੇ ਫਿਰ ਇਹ ਇਹਨਾਂ ਦੀ ਗਰੋਥ ਜਲਦੀ ਵਧੂਗੀ ਉਹ ਤਾਂ ਸੰਦ ਹੈ ਮੈਨੂੰ ਮੈਂ ਮੈਂ 2 ਕੁ ਦਿਨ ਹੀ ਹੋਏ ਹੈ ਜੇ ਦੱਸਿਆ ਨਾ ਮੈਂ ਉਤਾਰ ਦੇ ਨਹੀਂ ਪਰ ਮ사ਜ ਨਹੀਂ ਮੈਂ ਕੀਤੀ ਉਹ ਨਹੀਂ ਹਿੰਦੀ ਮੈਂ ਤਾਂ ਸਾਲੀ ਕਿਓ ਕੈਸੋਰਾ ਸਰ ਇੱਕ ਜਲਦੀ ਹੁੰਦੀ ਨਾ ਹੁੰਦੀ ਕਿ ਨਾਕ ਛੇਤੀ ਛੇਤੀ ਆਸ਼ਮ ਚਲੇ ਗਿਓ ਹਨਾ ਮ사ਜ ਕਰਨ ਤੇ ਵੀ ਅੱਧਾ ਘੰਟਾ ਚਾਹੀਦਾ ਪਰ ਨਹੀਂ ਅਗਰ ਵਿਲਿੰਗ ਹੈ ਸਰੀਰ ਦੀ ਅਡਕੂ ਚ ਕਰਨ ਨਹੀਂ ਕਰਨ ਤਾਂ ਕੋਈ ਨਹੀਂ ਦਈ ਸਰ ਜੀ ਨਹੀਂ ਕਰਦਾ ਮੈਂ ਕਰਦੀ ਇੱਕ ਵਕਤ ਕਰਕੇ ਛਿੰਟਾ ਫਲਕਾ ਹਨਾ ਹੋਰ ਹਰ ਕੋਈ ਇੱਕ ਕਤੇ ਆਇਓ ਸਲਾਮ ਹੀ ਵਾਦਾ ਹੀ ਹੁੰਦਾ ਉਹਨੂੰ ਪਤਾ ਨਹੀਂ ਕਿਛੇ ਦਾ ਹੈ ਕਿਛਾ ਹੀ ਹੋਇਆ ਨਹੀਂ ਵੇਖਿਆ ਕਿ ਦੂਜੇ ਨੂੰ ਵੀ ਪਿਆ ਫਰਕ ਥੋੜਾ ਇਕੁਅਲ ਹੁੰਦੇ ਜਾਂਦੇ ਆ ਉਹਦੇ ਜੋ ਜਿਹੜਾ ਵਟਾਉਂਦੇ ਉਹਦੇ ਚ ਗਿਲਤੀ ਹੈ ਨਾ ਗਿਲਤੀ ਤੇ ਕਰਕੇ ਵਦਨ ਦੇਵਾ ਇਹਦੇ ਚ ਨਹੀਂ ਹੈਗੀ ਆ ਜਿਹੜਾ ਹੈਗਾ ਰਾਈਟ ਸਾਈਡ ਨਾਲ ਇਹਦੇ ਚ ਨਹੀਂ ਹੈਗੀ ਉਹ ਦੇ ਚਾਹੀਆ ਮਟਾਈਓ ਪੇਨ ਕਰ ਕਰਕੇ ਵਾਦਦਾ ਉਹ ਦਿੱਚੇ ਪੀਨ ਦੀ ਉਹ ਵਧਰਦਾ ਤੇ ਅਚਲੀ ਇਹ ਸੁਝਾਸ਼ਨ ਹੀ ਹੈਗੀ ਫਰਮਟੂ ਮੋਟਕੇ ਹੋਰ ਹੋਰ ਦੱਸੋ ਤਾਂ ਮੈਂ ਕਿੰਨੀਆਂ ਗੱਲਾਂ ਦਾ ਦੇ ਲਈ ਕੋਈ ਨਹੀਂ ਦੱਦੀ ਜੀ ਬਸ ਹੋਰ ਸਹੀ ਹੈ ਠੀਕ ਹੈ ਐਰਕੀ ਐਰਕੀ ਕੁਛ ਨਹੀਂ करना yes, पर okay. <laughs> ਖਾਲੀ ਰਾਤ ਚੰਗੀ ਹੈ। ਖਾਲੀ ਰਾਤ ਕਰਨ ਨਾਲ ਕੀ ਚੜੀਆ ਹੋਊਗੀ? ਇਸ ਖਾਲੀ ਰਾਤ ਕਰਨ ਨਾਲ ਹੈ। ਪਰ ਤੋਂ ਮੈਂਟਲੀ ਨਹੀਂ ਜੇ ਤਾਂ 2-2 3-3 ਮਿੰਟ ਕਰਦੇ ਉਦਾਂ ਨਹੀਂ। ਜ਼ਿਆਦਾ ਟਾਈਮ। ਜ਼ਿਆਦਾ ਟਾਈਮ ਹੀ ਕਰ। ਹੂੰ। ਜਿੰਨਾ ਤਾਂ ਇਹ ਤੋਂ ਮਿੰਟ ਕਰਕੇ ਹਟ ਜਾਂਦੇ ਉਦਾਂ ਨਹੀਂ ਕਰਨਾ ਹੈ ਰਕੀ। ਸ਼ਰਮ ਮੋਰ ਤੋਂ ਕਿਉਂ ਐਨੇ ਜਲਦੀ ਕਿਉਂ ਹਟ ਜਾਂਦੇ ਹੋ ਤੇ ਯਾਰ ਜਦੋਂ ਮੈਂ ਨਹੀਂ ਕੁਛ ਵਾ ਕੋਈ ਗਲਤੀ ਨਹੀਂ ਕਰਦਾ ਫਿਰ ਮੈਂ ਪਰ ਮਾਰ ਨਹੀਂ ਆਏ ਲਿਆ ਮੈਂ ਦਊਗੀ ਤੈਨੂੰ ਪਰ ਇੱਕ ਘੰਟਾ ਦੀਦੀ ਕਹਿੰਦੇ ਇੱਕ ਮਿੰਟ ਤਾਂ ਪਹਿਲਾਂ ਖਾਣੀ ਪਿੰਦੀ ਕਲਦੀਪ ਬੰਨੇ ਉਹਨਾਂ ਨੂੰ ਬਤਾਤੇ ਜਾਂਦਾ ਉਹਨਾਂ ਨੂੰ ਮੈਂ ਦੱਤੀਆਂ ਨਾ ਤੁਹਾਨੂੰ ਮੰਨਵਾ ਪੁੱਛਿਆ ਹੀ ਨਾ ਮੈਂ ਕਿਹਾ ਜਦੋਂ ਤੁਸੀਂ ਕਰਦੇ ਏ ਟਿਕ ਟਕ ਤੇ ਬੱਚੰਦੇ ਹਾਂ ਪਰਫੈਕਟ ਕੰਦੀਪ ਜੀ ਕੰਦੀਪ ਜੀ ਲੋਹਿਆ ਜੀ ਦਾ ਫਰੈਂਡ ਘਰੇ ਆਉਂਦਾ ਹੁੰਦਾ ਘਰ ਨਹੀਂ ਆਉਂਦਾ ਹੈਗੀ ਉਹ ਸਹੀ ਆ ਮੈਂ ਪੁੱਛਿਆ ਹੀ ਨਾ ਕਿ ਅਨੇ ਹੋਂ ਉਹ ਕਿਨੇ ਨੇ ਵੇ ਵੇ ਤੋ ਤਾ ਫਰੇਟ ਹੋਇਆ ਹੀ ਨਾ ਬੱਚੇ ਵਾਲਾ ਸਰਵਾਤਾ ਨਹੀਂ ਤੇ ਮਿਲਿਆ ਕਿੰਨੇ ਆਪਾ ਜਿਤਨੇ ਮਿਲੇ ਆ ਉਹ ਤੋਂ ਇੱਕ ਦਿਨ ਫੇਲਾ ਮਿਲੇ ਹੋ ਮੈਂ ਅਨਰਖੇਸਾਂ ਹੈ ਹਾਂ ਫਿਰ ਕਿਦਾਂ ਕੀਤਾ ਤੁਸੀਂ ਤਾਂ ਨਵੀਂ ਵੀਡੀਓ ਦੇਖ ਕੇ ਬਹੁਤ ਮਜ਼ਾ ਆਇਆ ਹੋਗਾ ਜੇਕਰ ਵੀਡੀਓ ਵਧੀਆ ਲੱਗੇ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਥੈਂਕ ਯੂ ਸੋ ਮੱਚ